ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਨਾ ਅਸੀਂ ਇੱਕ ਜਗ੍ਹਾ ਤੇ ਆਏ ਸੀਗੇ, ਸਾਨੂੰ ਨਾ ਬਾਹਰ ਆ ਕੇ ਇੱਕ ਬੜੀ ਵਧੀਆ ਜਗ੍ਹਾ ਦੇਖਣ ਨੂੰ ਮਿਲੀ। ਜਿਵੇਂ ਕਿ ਤੁਹਾਡੇ ਸਾਹਮਣੇ ਬਾਈ ਨੇ ਨਾ ਇੱਕ ਗੋਬਰ ਗੈਸ ਵਾਲਾ ਪ੍ਰੋਜੈਕਟ ਜਿਹਾ ਲਾਇਆ ਹੋਇਆ, ਜੋ ਕਿ ਦੇਸੀ ਜੁਗਾੜ ਆ। ਅੱਜ ਕੱਲ੍ਹ ਦੇ ਖਰਚਿਆਂ ਨੂੰ ਦੇਖਦੇ ਆ ਬਾਈ ਨੇ ਨਾ ਇੱਕ ਇਹੋ ਜਿਹਾ ਜੁਗਾੜ ਤਿਆਰ ਕੀਤਾ ਆ, ਜੋ ਕਿ ਤੁਹਾਡੇ ਅੱਖਾਂ ਦੇ ਸਾਹਮਣੇ ਆ। ਤੁਹਾਨੂੰ ਨਾ ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ ਅਸੀਂ, ਇਹਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਆ ਦੇਖੋ ਬਾਈ, ਬਾਈ ਨੇ ਨਾ ਇੱਕ ਗੁਬਾਰਾ ਜਿਹਾ ਤਿਆਰ ਕੀਤਾ ਆ, ਜਿਵੇਂ ਮੰਨ ਲਓ ਆਪਣੇ ਤਰਪੈਲ ਦਾ। ਇਹਦੇ ਵਿੱਚ ਨਾ ਇਹ ਰੋਜ਼ ਆਪਣੇ ਪਾਉਂਦੇ ਆ, ਗੋਹਾ ਪਾਉਂਦੇ ਆ। ਗੋਹਾ ਪਾਉਣ ਨਾਲ ਇਹ ਕੀ ਹੁੰਦਾ, ਗੈਸ ਤਿਆਰ ਹੋ ਜਾਂਦੀ ਹੈ। ਗੈਸ ਤਿਆਰ ਹੋਣ ਨਾਲ ਨਾ ਇਹ ਫਿਰ ਜਿਹੜੀ ਆਪਾਂ ਰਸੋਈ 'ਚ ਵਰਤਦੇ ਹਾਂ ਗੈਸ, ਤੇ ਇਹ ਰਸੋਈ 'ਚ ਸਿੱਧਾ ਇਹਨਾਂ ਨੇ ਪਾਈਪ ਲਾਈ ਹੋਈ ਹੈ ਜਿਹੜੀ ਇਹਨਾਂ ਦੀ ਰਸੋਈ 'ਚ ਜਾਂਦੀ ਹੈ। ਇਹਦੇ ਵਿੱਚ ਦੋ ਰੋਜ਼ ਦੇਖੋ ਗੋਬਰ ਭਰਦੇ ਆ। ਗੋਬਰ ਭਰਨ ਤੋਂ ਨਾ ਮਹੀਨੇ ਕੁ ਬਾਅਦ ਇਹ ਗੈਸ ਤਿਆਰ ਹੋ ਜਾਂਦੀ ਹੈ, ਜੋ ਕਿ ਫਿਰ ਨਾ ਆਪਣੇ ਘਰ ਦੇ ਵਿੱਚ ਜਿਹੜੀ ਰਸੋਈ ਆ, ਜਿਹੜੀ ਆਪਾਂ ਗੈਸ ਵਰਤਦੇ ਆ, ਇਹਦੇ ਤਿਆਰ ਹੁੰਦੀ ਆ, ਅਲਮੀਨੀਅਮ ਗੈਸ ਤਿਆਰ ਹੋ ਜਾਂਦੀ ਹੈ, ਜੋ ਕਿ ਆਪਣੇ ਰਸੋਈ ਦੇ ਵਿੱਚ ਵਰਤਣ ਨੂੰ ਬੜੀ ਵਧੀਆ ਕਾਮਯਾਬ ਰਹਿੰਦੀ ਆ। ਤੇ ਇਹ ਬਈ ਇਹਨੂੰ ਨਾ ਰੋਜ਼ ਭਰਨਾ ਪੈਂਦਾ ਆ। ਜਦੋਂ ਇਹ ਭਰਦੇ ਆ।
ਨਹੀਂ, ਰੋਜ਼ ਨਹੀਂ ਕਾਕੇ ਭਰਨਾ ਪੈਂਦਾ।
ਹਾਂਜੀ,
ਇੱਕ ਵਾਰੀ ਪਹਿਲਾਂ ਜਿਵੇਂ ਲਾਇਆ ਹੈ, ਉਦੋਂ ਪਹਿਲਾਂ ਪਾਣੀ ਨਾਲ ਭਰਾ ਕੇ ਫਿਰ ਗੋਬਰ ਗੇਰਦਾ ਪੈਂਦਾ, ਤੇ ਉਸ ਤੋਂ ਬਾਅਦ ਹਫ਼ਤੇ ਬਾਅਦ, ਪੰਜ ਦਿਨਾਂ ਬਾਅਦ, ਬਸ ਇਸ ਤਰ੍ਹਾਂ ਇੱਕ ਟਾਈਮ ਹੀ ਪਾਣੀ।
ਅੱਛਾ, ਪੰਜ ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਇਹ ਤੁਹਾਨੂੰ ਭਰਨਾ ਪੈਂਦਾ, ਰੋਜ਼ ਨਹੀਂ ਭਰਦੇ ਤੁਸੀਂ?
ਹਾਂ, ਨਹੀਂ, ਭਰਨਾ ਨਹੀਂ ਪੈਂਦਾ, ਬਸ ਇਹ ਦੋ ਬੱਠਲ ਗੋਹਾ ਗੇਰਿਆ ਤੇ ਆਹ ਭਰ ਕੇ ਤੇ ਬਸ ਗੇਰਤਾ।
ਅੱਛਾ ਜੀ,
ਉਹ ਪਾਣੀ ਜਿਵੇਂ ਘੋਲ ਬਣਾ ਕੇ ਨਾ।
ਹਾਂ ਹਾਂ, ਪਾਣੀ ਦਾ ਘੋਲ ਬਣਾ ਕੇ, ਠੀਕ ਹੈ ਜੀ।
ਹਾਂ, ਉਸ ਤਰ੍ਹਾਂ, ਹਾਂ।
ਤੇ ਫਿਰ ਇਹ ਕਿੰਨੇ ਕੁ ਦਿਨਾਂ ਬਾਅਦ ਤਿਆਰ ਹੋ ਜਾਂਦੀ ਹੈ ਜੀ ਇਹ?
ਇਹ ਤਾਂ ਪਹਿਲਾਂ ਹੋਈ ਸੀ ਵੀਹ ਬਾਈ ਦਿਨਾਂ ਤੋਂ ਤਿਆਰ ਹੋਈ ਸੀ।
ਅੱਛਾ, ਵੀਹ ਬਾਈ ਦਿਨ। ਇਹ ਇਹਦੇ ਵਿੱਚ ਪਾਉਂਦੇ ਹੋ?
ਹਾਂ ਹਾਂ, ਇਹਦੇ ਵਿੱਚ ਤੇ ਫਿਰ ਉਹ ਪੈਪ ਚ।
ਅੱਛਾ, ਇਹਦੇ ਵਿੱਚ ਪਾ ਕੇ ਉਹ ਪੈਪ ਨਾਲ ਰਾਹੀਂ ਆਪਣੇ ਉਧਰ ਪਾਸੇ।
ਹਾਂ, ਵੈਸੇ ਤਾਂ ਇਹਦੇ ਤੇ ਖਰਚਾ ਆਇਆ ਵੀ ਪੈਂਤੀ ਹਜ਼ਾਰ ਆਇਆ।
ਪੈਂਤੀ ਹਜ਼ਾਰ ਰੁਪਏ ਦੇ ਨੇੜੇ ਖਰਚਾ ਆਇਆ, ਠੀਕ ਹੈ ਜੀ।
ਪੈਂਤੀ ਆਇਆ ਤੇ ਸਬਸਿਡੀ ਆਏਗੀ ਸਾਨੂੰ ਤਾਂ।
ਅੱਛਾ, ਵਿੱਚ ਸਬਸਿਡੀ ਵੀ ਮਿਲਦੀ ਹੈ ਬਾਈ ਜੀ, ਸਾਰੇ ਜਣੇ ਧਿਆਨ ਦਿਓ ਥੋੜਾ ਜਿਹਾ।
ਹਾਂ, ਬਾਰਾਂ ਹਜ਼ਾਰ ਤੇ ਪਵੇਗਾ
ਪੈਂਤੀ ਹਜ਼ਾਰ ਰੁਪਈਆ ਟੋਟਲ ਖਰਚਾ ਆਇਆ ਆ, ਤੇ ਇਹ ਨਾਲ ਵਿੱਚ ਇਹਦੇ ਸਬਸਿਡੀ ਵੀ ਮਿਲ ਜਾਂਦੀ, ਜਿਵੇਂ ਕਿ ਆਂਟੀ ਜੀ ਆਪਾਂ ਨੂੰ ਦੱਸ ਰਹੇ ਆ।
ਬਾਰਾਂ ਹਜ਼ਾਰ ਤੇ ਪਵੇਗਾ।
ਤੇ ਜਿਹੜੀ ਆਹ ਪਾਈਪ ਆਂਟੀ, ਇਹਦੇ ਨਾਲ ਕੀ ਕਨੈਕਸ਼ਨ ਹੈ ਇਹਦਾ?
ਇਹ ਮੰਨ ਲੈ ਜਿਹੜਾ ਗੋਬਰ ਫਾਲਤੂ ਫੋਗ ਬਣਦੀ ਹੈ ਨਾ, ਉਹ ਬਾਹਰ ਕੱਢਦਾ।
ਅੱਛਾ, ਜਿਹੜੀ ਫੋਕ ਬਣਦੀ ਆ, ਜਿਹੜੀ ਆਹ ਪਾਈਪ ਵੇਖ ਲਓ ਤੁਸੀਂ,
ਹਾਂਜੀ, ਆ ਵੇਖਾ ਪਿਆ ਹੈ ਜਿਹੜਾ ਕੱਢਿਆ ਵੇ।
ਆਹਾ ਆ ਇਸ ਤਰ੍ਹਾਂ ਦੀ ਜਿਹੜੀ ਫੋਕ ਬਣ ਜਾਂਦੀ ਨਾ ਵੇਸਟੇਜ, ਤੇ ਇਹ ਇਧਰੋਂ ਉਹ ਪਾਈਪ ਰਾਹੀਂ ਬਾਹਰ ਆ ਜਾਂਦੀ ਹੈ।
ਹਾਂ।
ਤੇ ਇਹ ਜਿਹੜੀ ਹੈ ਇਹ ਚੀਜ਼ ਬਹੁਤ ਅਲਟੀਮੇਟ ਆ ਬਾਈ। ਸੋ ਬੜੀ ਵਧੀਆ ਚੀਜ਼ ਆ ਸਾਨੂੰ ਦੇਖਣ ਨੂੰ ਮਿਲੀ, ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀ ਆ। ਬਾਕੀ ਤੁਸੀਂ ਆਪ ਵੀ ਕਮੈਂਟ ਕਰਕੇ ਦੱਸਿਓ ਕਿ ਕਿੰਨਾ ਦੇ ਘਰੇ ਸੋਲਰ ਗੈਸ ਲੱਗਿਆ। ਬਾਕੀ ਖਰਚਾ ਬਚਦਾ ਇਹਦੇ ਨਾਲ। ਆ ਬਾਈ ਨੇ ਪਾਈਪ ਲਾਈ ਆ, ਸਿੱਧੀ ਰਸੋਈ 'ਚ ਪਾਈਪ ਜਾਂਦੀ ਵੀ ਆ, ਲੰਬੀ ਪਾਈਪ ਰੱਖੀ ਹੋਈ ਆ।
ਹਾਂ, ਦੇਖ ਕੇ ਰਸੋਈ ਚ ਭਾਵੇਂ ਦੇਖ ਸਕਦੇ।
ਬਾਅਦ ਕੋਈ ਗੱਲ ਨਹੀਂ। ਤੇ ਚੁੱਲ੍ਹਾ ਵੀ ਇਹਦੇ ਵਾਸਤੇ ਸਪੈਸ਼ਲ ਹੀ ਆਂਦਾ ਬਾਈ, ਜਿਹੜਾ ਆਪਣੇ ਘਰਾਂ 'ਚ ਨਾਲ ਹੀ ਇਹਦੇ ਚੁੱਲ੍ਹਾ ਮਿਲਦਾ ਆ।
ਨਾਲ ਹੀ ਮਿਲਿਆ ਸਾਰਾ ਕੁਛ ਨਾਲ ਮਿਲਿਆ।
ਜਿਹੜਾ ਆਪਾਂ ਚੁੱਲ੍ਹਾ ਲਾਉਂਦੇ ਨਾ ਘਰ 'ਚ, ਉਹ ਵਾਲਾ ਚੁੱਲ੍ਹਾ ਨਹੀਂ ਇਹਦੇ ਨਾਲ ਚੱਲਦਾ, ਇਹਦੇ ਨਾਲ ਵੱਖਰਾ ਚੁੱਲ੍ਹਾ ਮਿਲਦਾ ਆ ਸਪੈਸ਼ਲ।
ਸਾਰਾ ਕੁਛ ਇਹਦੇ ਨਾਲ ਹੀ ਆਇਆ ਵੇ।
ਬਾਕੀ ਇਹ ਹਾਂ ਸਾਰਾ ਕੁਝ ਇਹਦੇ ਨਾਲ ਹੀ ਮਿਲਿਆ। ਇਹ ਆਂਟੀ ਪਾਈਪ ਵਗੈਰਾ ਸਭ ਕੁਝ ਇਹਦੇ ਨਾਲ ਮਿਲੀ ਆ?
ਹਾਂ, ਸਭ ਕੁਛ, ਟੱਬ ਟੁੱਬ ਸਭ ਕੁਛ ਨਾਲ ਮਿਲਿਆ।
ਅੱਛਾ, ਟੱਬ ਟੁੱਬ ਸਭ ਕੁਝ ਨਾਲ ਮਿਲਿਆ, ਠੀਕ ਹੈ ਜੀ, ਠੀਕ ਹੈ।
ਹਾਂ, ਨਾਲ ਮਿਲਿਆ।
ਬਾਕੀ
ਸਾਰਾ ਸਮਾਨ ਆਪਾਂ ਦਾ ਖੂਹ ਇਕੱਲਾ ਬਣਾਉਣਾ ਪੈਣਾ ਵੀ ਆਪਣੇ ਜਿੰਨਾ ਹੀ ਹੈ ਡੂੰਘਾ, ਜ਼ਿਆਦਾ ਨਹੀਂ ਹੈਗਾ, ਜਿੰਨਾ ਉੱਪਰ ਇੰਨਾ ਹੀ ਥੱਲੇ ਹੈ।
ਅੱਛਾ, ਬਸ ਤੁਹਾਨੂੰ ਖੂਹ ਬਣਾਉਣਾ ਪੈਣਾ ਬਸ ਆਪ ਬਣਾਉਣ ਵਾਸਤੇ।
ਹਾਂ ਹਾਂ ਹਾਂ, ਪਹਿਲਾਂ ਬਸ
ਤੇ ਇਹ ਕਿੰਨੇ ਕੁ ਦਿਨਾਂ ਬਾਅਦ ਆਂਟੀ ਤਿਆਰ ਹੋ ਜਾਂਦੀ ਗੈਸ ਇਹ?
ਬਸ ਵੀਹ ਬਾਈ ਦਿਨਾਂ ਚ ਹੋ ਗਈ ਸੀਗੀ।
ਵੀਹ ਬਾਈ ਦਿਨਾਂ 'ਚ। ਤੇ ਉਹ ਫਿਰ ਵਰਤਣ ਲੱਗ ਗਏ ਤੁਸੀਂ?
ਹਾਂ ਹਾਂ, ਅਸੀਂ ਦੋਨੇ ਹੀ ਵਰਤਦੇ ਹਾਂ।
ਅੱਛਾ, ਤੇ ਤੁਹਾਨੂੰ ਕਿੰਨੇ ਕੁ ਦਿਨ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਬਣਵਾਈ ਨੂੰ?
ਸਾਨੂੰ ਮਹੀ- ਇਹ ਮਹੀਨਾ ਸਵਾ ਹੋ ਗਿਆ।
ਲਾਏ ਨੂੰ।
ਸਵਾ ਮਹੀਨਾ ਹੋ ਚੱਲਿਆ ਤੁਹਾਨੂੰ ਲਵਾਏ ਨੂੰ।
ਹਾਂ ਹਾਂ।
ਤੇ ਕੋਈ ਇਹਦਾ ਕੋਈ ਨੁਕਸਾਨ ਤੁਹਾਨੂੰ ਕੋਈ ਘਾਟਾ ਲੱਗਿਆ ਹੋਵੇ?
ਕੁਛ ਵੀ ਨੀ, ਕੁਛ ਵੀ ਨੀ ਸਾਨੂੰ ਤਾਂ ਹੈਗਾ।
ਜਿਹੜੀ ਮੰਨ ਲਓ ਤੁਸੀਂ ਕੋਈ ਚੀਜ਼ ਇਹਦੇ ਤੁਹਾਨੂੰ ਨਾ ਪਸੰਦ ਆਈ ਹੋਵੇ?
ਨਹੀਂ ਪਸੰਦ, ਸਗੋਂ ਚੁੱਲ੍ਹੇ ਵਰਗੋਂ ਬਣਦੀ ਹੈ, ਜਿਵੇਂ ਆਪਾਂ ਚੁੱਲ੍ਹੇ ਤੇ ਚੀਜ਼ ਬਣਾਉਣੇ ਨਾ, ਉਸ ਤਰ੍ਹਾਂ ਸਵਾਦ ਬਣਦੀ ਹੈ ਸਾਰੀ ਚੀਜ਼।
ਅੱਛਾ, ਚੀਜ਼ ਵੀ ਸਵਾਦ ਬਣਦੀ, ਮਤਲਬ ਕਿ ਟੇਸਟ ਵਧੀਆ ਬਣਦਾ ਹੈ।
ਹਾਂ ਹਾਂ, ਬਹੁਤ ਜ਼ਿਆਦਾ।
ਤੇ ਜਿਵੇਂ ਮੰਨ ਲਓ ਆਪਣੇ,
ਵੀ ਆਪ ਉਸ ਚੁੱਲ੍ਹੇ ਤੇ ਤਾਂ ਬਣਾਈਏ ਨਾ, ਜਿਵੇਂ ਸਾਰੀ ਚੀਜ਼ ਐ ਤਲਖੀ ਜਾਂਦੀ, ਜਿਵੇਂ ਕਰੇਲਾ ਵਗੈਰਾ ਬਣਾਉਣੇ, ਸੁੱਕੀ ਸਬਜ਼ੀ, ਇਹਦੇ ਤੇ ਬਹੁਤ ਸਵਾਦ ਬਣਦੀ ਚੁੱਲ੍ਹੇ ਵਾਂਗੂ।
ਹਾਂਜੀ, ਅੱਛਾ ਜੀ। ਬਾਕੀ ਤੁਸੀਂ ਤੁਹਾਡਾ ਰਸੋਈ ਦਾ ਕੰਮ ਹੈ ਜੀ, ਤੁਹਾਨੂੰ ਜ਼ਿਆਦਾ ਪਤਾ ਚੁੱਲ੍ਹੇ ਤੇ ਸਵਾਦ ਬਣਦੀ ਕਿ।
ਹਾਂ ਹਾਂ। ਸਾਨੂੰ ਤਾਂ ਵੀ ਹੁਣ ਵਧੀਆ ਵਰਤੋਂ ਵੀ ਉਹਨੇ ਸਿਲੰਡਰ ਵੀ ਬਚ ਗਏ ਨੇ।
ਅੱਛਾ ਜੀ, ਹਾਂ, ਖਰਚਾ ਵੀ ਬਚਿਆ ਹੋਏਗਾ ਤੁਹਾਡਾ ਫਿਰ।
ਸਾਰਾ ਖਰਚਾ ਬਣਿਆ, ਹੁਣ ਗੋਬਰ ਹੈ ਆਪਣਾ ਆਪ ਦਾ, ਆਪਾਂ ਨੂੰ ਕਿਹੜਾ ਮੁੱਲ ਲੈ ਕੇ ਦੇਣਾ ਪੈਂਦਾ ਹੈ।
ਹਾਂ ਹਾਂ ਬਾਈ, ਸਭ ਨਾਲੋਂ ਵੱਡਾ ਫਾਇਦਾ ਨਾ, ਇੱਕ ਆਂਟੀ ਨੇ ਆ ਬਹੁਤ ਵਧੀਆ ਗੱਲ ਦੱਸੀ ਆਪਾਂ ਨੂੰ ਕਿ ਗੋਬਰ ਇਹਨਾਂ ਦੇ ਘਰ ਦਾ ਆ, ਇਹਨਾਂ ਨੇ ਪਸ਼ੂ ਰੱਖੇ ਹੋਏ ਆ ਤਾਂ ਰੋਜ਼ ਦਾ ਗੋਬਰ ਪਾ ਦਿੰਦੇ ਆ ਤੇ ਗੈਸ ਤਿਆਰ ਹੋਈ ਜਾਂਦੀ ਆ। ਬਾਕੀ ਖਰਚਾ ਵੀ ਘਟਦਾ। ਬਾਕੀ ਅੱਗੇ ਅੱਗੇ ਜਿਵੇਂ ਆਪਾਂ ਹੋਰ ਅੱਗੇ ਜਾਂਦੇ ਆ, ਚਲੋ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਨੂੰ ਕੀ।
ਇਹ ਤਾਂ ਹੁਣ ਥੋੜੀ ਜਿਹੀ ਘੱਟ ਸੀ, ਗੋਬਰ ਨਹੀਂ ਗਿਰਿਆ ਤੇ ਹੋ ਗਿਆ ਹਫ਼ਤਾ ਕੁ, ਤੇ ਤਾਂ ਇਹ ਥੋੜਾ ਥੱਲੇ ਹੋਏ, ਨਹੀਂ ਤੇ ਫੁੱਲ ਕੇ ਤੇ ਐ ਹੋ ਜਾਂਦਾ ਢੋਲ ਜਿਵੇਂ ਹੋਇਆ ਰਹਿੰਦਾ।
ਅੱਛਾ ਜੀ। ਅੱਛਾ, ਅੱਜ ਹਲੇ ਥੋੜਾ ਢਿੱਲਾ ਆ, ਨਹੀਂ ਤਾਂ ਟੈਟ ਹੋਇਆ ਹੁੰਦਾ ਪੂਰਾ।
ਹਾਂ, ਜੋ ਅਸੀਂ ਅਜੇ ਪਾਇਆ ਨਹੀਂ ਗੋਬਰ, ਹੁਣ ਪਾਵਾਂਗੇ।
ਅੱਛਾ, ਹਲੇ ਪਾਇਆ ਨਹੀਂ।
ਹਾਂ, ਜਿਵੇਂ ਗਰਮੀ ਆਉਂਦੀ ਹੈ ਨਾ, ਉਸ ਤਰ੍ਹਾਂ ਫਿਰ ਜ਼ਿਆਦਾ ਗੈਸ ਤਿਆਰ ਹੁੰਦੀ।
ਇਹ ਤੁਸੀਂ ਆਪ ਪਾ ਲੈਂਦੇ ਹੋ ਆਂਟੀ ਗੋਬਰ?
ਤੇ ਇਹਦੇ ਚ ਹੀ ਪਾਣਾ ਅੱਗੇ ਕੱਕ ਪੈਪ ਹੈ ਥੱਲੇ, ਪੈਪ ਦੀ ਪੈਂਦਾ।
ਦਿਖਾਇਓ ਆਂਟੀ ਥੋੜਾ ਕਿਵੇਂ ਪੈਪ, ਜਿਵੇਂ ਮੰਨ ਲਓ ਗੋਬਰ ਆ। ਅੱਛਾ, ਪੈਪ ਆਹ ਪੈਪ ਆ।
ਮੰਨ ਲਾ ਗੋਬਰ ਹੈਗਾ ਅੱਗੇ। ਹਾਂ, ਤੇ ਇਹ ਵੀ ਇੱਕ ਲੱਗੀ ਨਾ ਦੂਸਰੇ ਇਧਰੋਂ ਕੀ ਵਾਲ ਲੱਗਿਆ ਵਿਆ। ਇਹ ਵਾਲ ਇਹ ਹੁਣ ਜਿਵੇਂ ਇਹਨੂੰ ਗੋਬਰ ਨੂੰ ਆਪਾਂ ਪਤਲਾ ਕਰ ਦੇਵਾਂਗੇ।
ਹਾਂ ਹਾਂ, ਲੱਗਿਆ ਹੋਇਆ ਜੀ। ਠੀਕ ਹੈ ਜੀ, ਬਿਲਕੁਲ ਪਤਲਾ ਪਾਣੀ ਵਾਂਗੂ ਘੋਲ ਬਣਾ ਦੇ।
ਹਾਂ ਬਸ ਹਾਂ, ਇਹਨੂੰ ਐਵੇਂ ਇਹਨੂੰ ਗੇੜਦਾ ਤੇ ਵੀ ਘੁਲ ਜਾਂਦਾ ਵਿੱਚ।
ਅੱਛਾ, ਫਿਰ ਆਪੇ ਇਹਦੇ ਇਹਨੂੰ ਇਹਨੂੰ ਗੇੜਨਾ ਪੈਂਦਾ ਆ, ਇਹਨੂੰ ਗੇੜਨਾ ਪੈਂਦਾ।
ਇਹ ਆਪ ਹਾਂ, ਬਸ ਇਹਦੇ ਵਿੱਚ ਜੇ ਮੰਨ ਲੈ ਮਾੜਾ ਮੋਟਾ ਕੋਈ ਆ ਵੀ ਜਾਵੇ ਤਾਂ ਉਹ ਬੰਦਾ ਫਿਰ ਸੋਟੀ ਸੋਟੀ ਨਾਲ ਵਿੱਚ ਭੋਰ ਲੈਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਆਂਟੀ ਜੀ, ਧੰਨਵਾਦ, ਸ਼ੁਕਰੀਆ ਬਹੁਤ ਬਹੁਤ ਜੀ।
ਹਾਂ, ਇਸ ਤਰ੍ਹਾਂ। ਹਾਂਜੀ, ਤੇ ਹੋਰ ਚਾਹ ਜੀ?
ਬਸ ਜੀ ਬਸ, ਠੀਕ ਹੈ ਜੀ।
ਹਾਂ,
ਬਾਕੀ ਦੋਸਤੋ ਤੁਸੀਂ ਬਣੇ ਰਹੋ, ਤੁਹਾਨੂੰ ਰੋਜ਼ ਦੀ ਇੱਦਾਂ ਦੀਆਂ ਵੀਡੀਓ ਵਿਖਾਉਂਦੇ ਰਵਾਂਗੇ। ਬਾਕੀ ਆ ਸੋਲਰ ਸਿਸਟਮ ਆ, ਗੋਬਰ ਗੈਸ ਵਾਲਾ, ਸੋਰੀ ਗੋਬਰ ਗੈਸ ਵਾਲਾ ਸਿਸਟਮ ਆ, ਦੇਸੀ ਜੁਗਾੜ ਲਾਇਆ ਬਾਈ ਨੇ।
ਉਹ ਜ਼ਿਆਦਾ ਜਿਵੇਂ ਅੱਗੇ ਜ਼ਿਆਦਾ ਬਣਦੀ ਸੀ, ਗਰਮੀ ਜ਼ਿਆਦਾ ਪੈਣੀ ਸੀ, ਫਿਰ ਚਾਰ ਪੰਜ ਘੰਟੇ ਐਵੇਂ ਚਲਾਈਦਾ ਸੀ ਚੁੱਲ੍ਹਾ ਕੱਲਾ, ਵੀ ਗੈਸ ਜ਼ਿਆਦਾ ਵੀ ਬਣ ਜਾਂਦੀ ਸੀ ਵਿੱਚ।
ਅੱਛਾ, ਗੈਸ ਜ਼ਿਆਦਾ ਵੀ ਬਣ ਜਾਂਦੀ ਹੈ ਜੇ।
ਹਾਂ, ਜ਼ਿਆਦਾ ਵੀ ਫਿਰ ਅਸੀਂ ਕਿਹਾ ਵੀ ਵਰਤੋਂ ਤਾਂ ਹੈ ਨਹੀਂ, ਵਰਤੋਂ ਘੱਟ ਹੈ, ਚਾਰ ਜੀ ਫਿਰ ਅਸੀਂ ਹੁਣ ਗਰਮੀ 'ਚ ਇੰਨੀ ਚਾਹ ਵੀ ਨਹੀਂ ਬਣਦੀ ਕਿ ਘੱਟ ਬਣਦੀ ਹੈ ਨਾ।
ਠੀਕ ਹੈ ਜੀ, ਖਪਤ ਘੱਟ, ਵਰਤੋਂ ਘੱਟ ਆ ਤੁਹਾਡੇ ਘਰੇ। ਅੱਛਾ ਅੱਛਾ,
ਸਿਆਲੇ ਦੀ ਵਰਤੋਂ ਕਿਉਂ ਜ਼ਿਆਦਾ ਹੁੰਦੀ ਹੈ, ਹੁਣ ਗਰਮੀ ਤੇ ਇੰਨੀ ਲੋੜ ਵੀ ਨਹੀਂ ਪੈਂਦੀ, ਬਾਕੀ ਅਸੀਂ ਵਰਤੋਂ ਇਸੇ ਦੀ ਕਰਦੇ ਹਾਂ।
ਹਾਂ ਹਾਂ ਹਾਂ, ਅੱਛਾ, ਚਲੋ ਵਧੀਆ ਗੱਲ ਹੈ।
ਹਾਂ।
ਜਿਨ੍ਹਾਂ ਦੇ ਘਰੇ ਜ਼ਿਆਦਾ ਖਪਤ ਹੈ ਨਾ ਬਾਈ, ਉਹ ਆ ਜੁਗਾੜ ਬਣਵਾ ਲਓ, ਵਧੀਆ ਰਹੇਗਾ। ਜਿਨ੍ਹਾਂ ਦੇ ਘਰੇ ਪਸ਼ੂ ਵੀ ਰੱਖੇ ਹੋਏ ਆ, ਗੋਬਰ ਘਰ ਦਾ ਆ। ਬਾਕੀ ਮੈਂ ਤੁਹਾਨੂੰ ਚਾਰ ਚਫੇਰੇ ਘੁੰਮ ਕੇ ਦਿਖਾ ਦਿੰਦਾ। ਐਦਾਂ ਦਾ ਬਾਈ ਨੇ ਆ ਰੱਖਿਆ ਹੋਇਆ ਆ। ਆ ਵੇਸਟੇਜ ਜਿਵੇਂ ਕਿ ਉਹ ਦੇਖੋ ਉਧਰਲੇ ਪਾਸੇ ਵੇਸਟੇਜ ਆ ਜਾਂਦੀ ਆ। ਆ ਸਾਰਾ ਵਾਹਣਾਂ ਦੇ ਵਿੱਚ ਬਾਈ ਨੇ ਬਣਾਇਆ। ਪਰ ਇਹਦੇ ਵਾਸਤੇ ਤੁਹਾਨੂੰ ਨਾ ਇਹ ਹੈ ਕਿ ਜੇ ਤੁਹਾਡੇ ਘਰ ਦੀ ਆਪਦਾ ਗੋਬਰ ਹੈ ਤਾਂ ਫਾਇਦਾ, ਤੇ ਤੁਹਾਡੇ ਜੇ ਘਰੇ ਜੀ ਜ਼ਿਆਦਾ ਤਾਂ ਫਾਇਦਾ। ਠੀਕ ਹੈ ਬਾਈ ਜੀ, ਓਕੇ ਜੀ।